ਤੁਸੀਂ ਦੇਖ ਰਹੇ ਹੋ ਖ਼ਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਫਿਲੌਰ ਡਿਵੀਜ਼ਨ ਥਾਣਾ ਬਿਲਗਾ ਦੀ ਵੱਡੀ ਕਾਰਵਾਈ, ਬਿਲਗਾ ਵਿੱਚ ਫਲੈਗ ਮਾਰਚ, ਸਤਲੁਜ ਬੰਨ੍ਹ ਤੇ ਸਰਚ ਆਪਰੇਸ਼ਨ, 250 ਲੀਟਰ ਲਾਹਣ ਬਰਾਮਦ। ਫਿਲੌਰ ਡਿਵੀਜ਼ਨ ਤੋਂ ਅੱਜ ਦੀ ਵੱਡੀ ਤਾਜ਼ਾ ਖਬਰ। ਡੀਐਸਪੀ ਭਾਰਤ ਮਸੀਹ ਦੀ ਅਗਵਾਈ ਹੇਠ ਥਾਣਾ ਬਿਲਗਾ ਦੇ ਐਸਐਚਓ ਸੁਖਜਿੰਦਰ ਸਿੰਘ ਖਹਿਰਾ ਅਤੇ ਗੁਰਾਇਆ ਦੇ ਐਸਐਚਓ ਸਿਕੰਦਰ ਸਿੰਘ ਵਿਰਕ ਨੇ ਆਪਣੀਆਂ ਪੂਰੀਆਂ ਟੀਮਾਂ ਸਮੇਤ ਬਿਲਗਾ ਵਿੱਚ ਭਾਰੀ ਫੋਰਸ ਨਾਲ ਫਲੈਗ ਮਾਰਚ ਕੱਢਿਆ। ਇਸ ਤੋਂ ਬਾਅਦ ਟੀਮਾਂ ਵੱਲੋਂ ਪਿੰਡ ਤਲਵਣ ਸੰਗੋਵਾਲ ਨੇੜੇ ਸਤਲੁਜ ਦਰਿਆ ਦੇ ਬੰਨ੍ਹ ਤੇ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ। ਸਰਚ ਦੌਰਾਨ ਮੌਕੇ ਤੋਂ ਤਕਰੀਬਨ 250 ਲੀਟਰ ਲਾਹਣ, ਦੋ ਵੱਡੇ ਡਰੰਮ, ਸ਼ਰਾਬ ਬਣਾਉਣ ਲਈ ਵਰਤੀ ਜਾ ਰਹੀ ਭੱਠੀ ਅਤੇ ਪਾਈਪ ਸਮੇਤ ਹੋਰ ਸਾਮਾਨ ਬਰਾਮਦ ਕੀਤਾ ਗਿਆ। ਪੁਲਿਸ ਵੱਲੋਂ ਮੌਕੇ ਦੀ ਜਾਂਚ ਜਾਰੀ ਹੈ ਅਤੇ ਕਾਰਵਾਈ ਨੂੰ ਹੋਰ ਵੀ ਅੱਗੇ ਵਧਾਇਆ ਜਾ ਰਿਹਾ ਹੈ।
ਖਾਲੀ ਤਾਂ ਹੋਇਆ ਹੀ ਆ। ਆ ਰਹੇ, ਦਰਿਆ ਵਿੱਚ ਆ ਰਹੇ ਸਰ। ਇੱਕ ਵੀਡੀਓ ਲੈ ਲੈਂਦਾ, ਫੋਟੋ ਥੋੜੀ ਮਾਰਿਓ ਵਿੱਚ। ਹਾਂ ਹਾਂ, ਬਿਲਕੁਲ। ਬੰਦੇ ਸਾਰੇ ਲਾ ਲਓ ਗੱਡੀਆਂ 'ਚ ਬੈਠੇ ਹੋਏ। ਸਾਰੇ ਇੱਧਰ ਨੂੰ ਆ ਜਾਓ, ਅੱਗੇ ਨੂੰ। ਸੁਖਵੀਰ, ਲੈ ਆਈ ਸਾਰਿਆਂ ਨੂੰ ਯਾਰ।
ਸਰ, ਜੋ ਸਾਡੇ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ, ਕੀ ਕਹਿਣਾ ਚਾਹੁੰਦੇ ਸਰ?
ਜਿਹੜੇ ਇਲੈਕਸ਼ਨ ਹੋ ਰਹੇ ਹੈਗੇ ਆ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਸੰਬੰਧ ਵਿੱਚ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜੇ ਉਹ ਰੋਡ ਮਾਰਚ ਕੱਢਿਆ ਵਾ। ਤੇ ਹੁਣ ਜਿਹੜੀ ਅਸੀਂ ਉਹ ਇੱਥੇ ਜਿਹੜਾ ਦਰਿਆ ਦੇ ਉੱਤੇ ਸਰਚ ਕਰਨ ਵਾਸਤੇ ਆਏ ਸੀਗੇ, ਸਾਨੂੰ ਇਹ ਇਨਫੋਰਮੇਸ਼ਨ ਹੈਗੀ ਆ ਕਿ ਜਿਹੜੀ ਇਲਿਸਿਟ ਜਿਹੜੀ ਲਿਕਰ ਹੈਗੀ ਉਹ ਤਿਆਰ ਕੀਤੀ ਜਾਂਦੀ ਹੈ ਇੱਥੇ। ਤੇ ਜਦੋਂ ਅਸੀਂ ਹੁਣ ਆ ਕੇ ਇਹ ਸਰਚ ਕੀਤੀ ਹੈ ਤੇ ਸਾਨੂੰ ਦੋ ਵੱਡੇ ਡਰਮ, ਤਕਰੀਬਨ 250 ਲੀਟਰ ਦੇ ਕਰੀਬ ਜਿਹੜੀ ਸ਼ਰਾਬ ਤੇ ਦੋ ਜਿਹੜੀਆਂ ਤਰਪਾਲਾਂ ਤੇ ਇਹ ਦੋ ਟਿਊਬਾਂ ਜਿਹੜੀਆਂ ਉਹ ਮਿਲੀਆਂ ਵਾ, ਇਹ ਕਾਫੀ ਸ਼ਰਾਬ ਹੈ।
ਆਉਣ ਵਾਲੇ ਦਿਨਾਂ ਵਿੱਚ ਸਰ ਜੋ ਇਲੈਕਸ਼ਨ ਆ ਰਹੀ ਹੈ, ਸਰ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਸ ਜਿਹੜੀ ਇਲੈਕਸ਼ਨ ਆ ਰਹੀ ਆ, ਉਹਨੂੰ ਹੀ ਸਮੂਥਲੀ ਜਿਹੜਾ ਸਿਰੇ ਚੜਾਉਣ ਵਾਸਤੇ ਜਿਹੜਾ ਆਪਰੇਸ਼ਨ ਚਲਾਇਆ ਜਾ ਰਿਹਾ ਵਾ ਤੇ ਜਿਹੜੇ ਹੈਗੇ ਆ, ਅਸਲਾ ਧਾਰਕ ਹੈਗੇ ਆ, ਉਹਨਾਂ ਨੂੰ ਮੇਰੀ ਅਪੀਲ ਆ ਕਿ ਜਿਹੜਾ ਉਹ ਕੋਈ ਵੀ ਅਸਲਾ ਜਿਹੜਾ ਨਾ ਉਹ ਕੈਰੀ ਨਹੀਂ ਕਰ ਸਕਦਾ ਇਸ ਇਲੈਕਸ਼ਨ ਦੇ ਦੌਰਾਨ। ਜਿਹੜੇ ਮਾੜੇ ਅਨਸਰ ਹੈਗੇ ਆ, ਉਹ ਮਾੜੇ ਕੰਮ ਛੱਡ ਕੇ ਜਿਹੜੀ ਮੇਨ ਸਟ੍ਰੀਮ ਵਿੱਚ ਜਿਹੜੇ ਉਹ ਸ਼ਾਮਲ ਹੋ ਜਾਣ।
ਸਰ, ਇਸੇ ਤਰ੍ਹਾਂ ਹੀ ਚੱਲਦਾ ਰਹੇਗਾ ਸਰਚ ਆਪਰੇਸ਼ਨ?
ਬਿਲਕੁਲ ਬਿਲਕੁਲ, ਟਾਈਮ ਟੂ ਟਾਈਮ ਅਸੀਂ ਜਿਹੜਾ ਨਾ ਸਰਚ ਆਪਰੇਸ਼ਨ ਕਰਾਂਗੇ। ਜੇ ਸਾਡੇ ਕੋਲ ਇਨਫੋਰਮੇਸ਼ਨ ਹੁੰਦੀ ਹੈ, ਜ਼ਰੂਰ ਜਿਹੜੀ ਹੈ ਲਗਾਤਾਰ ਰੈਗੂਲਰਲੀ ਪੀਰੀਓਡਿਕਲੀ ਕਰਦੇ ਰਹਾਂਗੇ।